ਅੱਜ ਦੀ ਵੀਡੀਓ ਬਹੁਤ ਹੀ ਜਾਣਕਾਰੀ ਭਰਪੂਰ ਹੋਣ ਵਾਲੀ ਹੈ, ਸਕਿਪ ਬਿਲਕੁਲ ਨਾ ਕਰਿਓ। ਇਸ ਵੀਡੀਓ ਵਿੱਚ ਦਿੱਤੀ ਜਾਣਕਾਰੀ ਦੀ ਹਰ ਕਿਸੇ ਨੂੰ ਜ਼ਰੂਰਤ ਪੈਂਦੀ ਹੈ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸਭ ਨਾਲ ਸ਼ੇਅਰ ਜ਼ਰੂਰ ਕਰਿਓ। ਪੰਜਾਬ 'ਚ ਮੌਤ ਦਾ ਸਰਟੀਫਿਕੇਟ ਕਿਵੇਂ ਬਣਦਾ ਹੈ? ਮੌਤ ਸਰਟੀਫਿਕੇਟ ਇੱਕ ਸਰਕਾਰੀ ਦਸਤਾਵੇਜ਼ ਹੁੰਦਾ ਹੈ ਜੋ ਕਿਸੇ ਵਿਅਕਤੀ ਦੀ ਮੌਤ ਦੀ ਪੁਸ਼ਟੀ ਕਰਦਾ ਹੈ। ਇਹ ਸਰਟੀਫਿਕੇਟ ਕਈ ਜ਼ਰੂਰੀ ਕੰਮਾਂ ਲਈ ਲੋੜੀਂਦਾ ਹੁੰਦਾ ਹੈ, ਜਿਵੇਂ ਕਿ ਵਾਰਸਦਾਰੀ, ਇੰਸ਼ੋਰੈਂਸ ਕਲੇਮ, ਬੈਂਕ ਖਾਤੇ ਬੰਦ ਕਰਵਾਉਣਾ ਆਦਿ। ਮੌਤ ਹੋਣ ਤੋਂ ਬਾਅਦ ਕਿੰਨੇ ਦਿਨਾਂ ਅੰਦਰ ਅਰਜ਼ੀ ਦੇਣੀ ਪੈਂਦੀ ਹੈ? ਮੌਤ ਹੋਣ ਤੋਂ ਇੱਕੀ ਦਿਨਾਂ ਦੇ ਅੰਦਰ ਅਰਜ਼ੀ ਦੇਣੀ ਲਾਜ਼ਮੀ ਹੁੰਦੀ ਹੈ। ਜੇਕਰ ਇੱਕੀ ਦਿਨ ਤੋਂ ਬਾਅਦ ਅਰਜ਼ੀ ਦਿੰਦੇ ਹੋ ਤਾਂ ਲੇਟ ਫੀਸ ਲੱਗ ਸਕਦੀ ਹੈ ਜਾਂ ਮੈਜਿਸਟਰੇਟ ਦੀ ਇਜਾਜ਼ਤ ਲੈਣੀ ਪੈਂਦੀ ਹੈ। ਮੌਤ ਸਰਟੀਫਿਕੇਟ ਕਿੱਥੋਂ ਬਣਦਾ ਹੈ? ਨਗਰ ਨਿਗਮ, ਨਗਰ ਕੌਂਸਲ, ਪੰਚਾਇਤ ਘਰ, ਆਨਲਾਈਨ ਮਾਧਿਅਮ ਰਾਹੀਂ, ਪੰਜਾਬ ਗਵਰਨਮੈਂਟ ਦੀ ਵੈਬਸਾਈਟ ਜਾਂ ਸੇਵਾ ਕੇਂਦਰ ਵਿੱਚ। ਲੋੜੀਂਦੇ ਦਸਤਾਵੇਜ਼: ਮਰਹੂਮ ਦੀ ਆਧਾਰ ਕਾਰਡ ਦੀ ਫੋਟੋਕਾਪੀ, ਮੌਤ ਦੀ ਤਾਰੀਖ ਤੇ ਸਥਾਨ ਦੀ ਜਾਣਕਾਰੀ, ਮਰਦ ਔਰਤ ਹੋਣ ਦੀ ਜਾਣਕਾਰੀ, ਮਰਹੂਮ ਦੇ ਪਰਿਵਾਰਕ ਮੈਂਬਰ ਦੀ ਆਈਡੀ ਜੋ ਅਰਜ਼ੀ ਦੇ ਰਿਹਾ ਹੈ, ਹਸਪਤਾਲ ਤੋਂ ਮੌਤ ਦਾ ਸਰਟੀਫਿਕੇਟ, ਜੇਕਰ ਹਸਪਤਾਲ 'ਚ ਮੌਤ ਹੋਈ ਹੋਵੇ, ਮੌਤ ਘਰ 'ਚ ਹੋਈ ਹੋਵੇ ਤਾਂ ਪਿੰਡ ਦੇ ਸਰਪੰਚ ਜਾਂ ਐਮਸੀ ਵੱਲੋਂ ਦਿੱਤਾ ਗਿਆ ਪੁਸ਼ਟੀ ਪੱਤਰ, ਪਾਸਪੋਰਟ ਸਾਈਜ਼ ਫੋਟੋ। ਅਰਜ਼ੀ ਕਿਵੇਂ ਦੇਣੀ ਹੈ? ਤਰੀਕਾ ਇੱਕ, ਆਫਲਾਈਨ ਤਰੀਕਾ, ਸੇਵਾ ਕੇਂਦਰ ਜਾਂ ਐਮਸੀ ਆਫਿਸ। ਸਭ ਦਸਤਾਵੇਜ਼ ਲੈ ਕੇ ਆਪਣੇ ਇਲਾਕੇ ਦੇ ਸੇਵਾ ਕੇਂਦਰ ਜਾਂ ਮਿਊਨਿਸਪਲ ਕਾਰਪੋਰੇਸ਼ਨ ਦਫ਼ਤਰ ਜਾਓ। ਉੱਥੇ ਫਾਰਮ ਭਰੋ ਜਾਂ ਕਲਰਕ ਤੁਹਾਡੀ ਮਦਦ ਕਰੇਗਾ। ਫੀਸ ਜਮ੍ਹਾਂ ਕਰਵਾਓ, ਜੇ ਲਾਗੂ ਹੋਵੇ, ਤੁਹਾਨੂੰ ਰਸੀਦ ਮਿਲੇਗੀ ਅਤੇ ਕੁਝ ਦਿਨਾਂ ਵਿੱਚ ਸਰਟੀਫਿਕੇਟ ਜਾਰੀ ਕਰ ਦਿੱਤਾ ਜਾਵੇਗਾ। ਤਰੀਕਾ ਦੋ, ਆਨਲਾਈਨ ਤਰੀਕਾ। ਤੁਸੀਂ ਇਹ ਸੇਵਾ ਪੰਜਾਬ ਸਰਕਾਰ ਦੀ ਡਿਜੀਟਲ ਪਲੇਟਫਾਰਮ ਤੇ ਵੀ ਲੈ ਸਕਦੇ ਹੋ। ਉੱਥੇ death certificate ਸੇਵਾ ਚੁਣੋ, ਲਾਗਇਨ ਕਰਕੇ ਫਾਰਮ ਭਰੋ, ਦਸਤਾਵੇਜ਼ ਅਪਲੋਡ ਕਰੋ, ਐਪਲੀਕੇਸ਼ਨ ਸਬਮਿਟ ਕਰੋ। ਮੌਤ ਸਰਟੀਫਿਕੇਟ ਬਣਨ ਵਿੱਚ ਲੱਗਣ ਵਾਲਾ ਸਮਾਂ ਆਮ ਤੌਰ ਤੇ ਸੱਤ ਤੋਂ ਪੰਦਰਾਂ ਦਿਨ ਲੱਗ ਸਕਦੇ ਹਨ। ਜੇਕਰ ਜਾਂਚ ਦੀ ਲੋੜ ਪੈ ਜਾਵੇ ਤਾਂ ਹੋਰ ਸਮਾਂ ਵੀ ਲੱਗ ਸਕਦਾ ਹੈ। ਫੀਸ: ਪਹਿਲੇ ਇੱਕੀ ਦਿਨਾਂ ਅੰਦਰ ਬਿਨਾਂ ਕਿਸੇ ਫੀਸ ਦੇ, ਇੱਕੀ ਦਿਨ ਤੋਂ ਬਾਅਦ ਲੇਟ ਫੀਸ ਜੋੜ ਦਾ ਨਿਸ਼ਾਨ ਅਨੁਮਤੀ ਲੈਣੀ ਪਏਗੀ। ਮੌਤ ਹੋਣ ਦੇ ਤੁਰੰਤ ਬਾਅਦ ਰਜਿਸਟਰ ਕਰਵਾਉਣਾ ਚੰਗਾ ਰਹਿੰਦਾ ਹੈ। ਆਨਲਾਈਨ ਫਾਰਮ ਭਰਨ ਤੋਂ ਬਾਅਦ ਹਮੇਸ਼ਾ ਐਪਲੀਕੇਸ਼ਨ ਨੰਬਰ ਸੰਭਾਲ ਕੇ ਰੱਖੋ। ਡੁਪਲੀਕੇਟ ਸਰਟੀਫਿਕੇਟ ਵੀ ਆਸਾਨੀ ਨਾਲ ਲਵਾਇਆ ਜਾ ਸਕਦਾ ਹੈ ਜੇ ਪੁਰਾਣਾ ਗੁੰਮ ਹੋ ਜਾਵੇ। ਜੇਕਰ ਜਾਣਕਾਰੀ ਚੰਗੀ ਲੱਗੀ ਹੈ ਤਾਂ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।